ਤਰਕੇ ਨੂੰ ਦੇਖਿਆ ਨਹੀਂ ਕਿਸੇ ਨੇ ਵੀ ਉਦਾਂ ਹੀ ਉਹਦੀ ਬਾਡੀ ਦਾ ਸੰਸਕਰ ਕੀਤਾ ਗਿਆ ਤੇ ਉੱਧਰ ਕਿਸੇ ਨਾਲ ਗੱਲ ਹੋਈ ਆ ਹੁਣ ਉਸ ਤੋਂ ਬਾਅਦ ਜਦ ਬਾਡੀ ਮਿਲਣ ਤੋਂ ਬਾਅਦ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਸਰ ਉੱਧਰ ਇਹ ਕਾਰਵਾਈ ਚੱਲਦੀ ਆ ਜੀ ਬਾਕੀ ਸਾਡੇ ਦੋ ਯਾਨੀ ਕਿ ਪ੍ਰੋਣ ਸਾਡੇ ਆਇਆ ਸਾਡੀ ਲੜਕੀ ਆ ਛੋਟੀ ਸਾਡੀ ਭਣਜੀ ਤੇ ਸਾਡੀ ਵੱਡੀ ਲੜਕੀ ਦਾ ਪ੍ਰੋਣਾ ਆਇਆ ਜੀ ਉਹ ਬਾਡੀ ਨਾਲ ਆਈ ਸੀ ਤੇ ਕੱਲ ਅਸੀਂ ਦਿੱਲੀ ਤੋਂ ਜਾ ਕੇ ਤਾਂ ਕਿਉਂਕਿ ਬਾਡੀ ਮੈਚ ਸੀਵ ਕਰਨੀ ਸੀ ਤੇ ਮੈਂ ਦਿੱਲੀ ਗਿਆ ਸੀ ਗੱਡੀ ਲੈ ਕੇ ਤੇ ਉੱਥੋਂ ਮੈਂ ਫੇਰ ਕੱਲ ਬਾਡੀ ਲੈ ਕੇ ਲਾਤੀ 8:00 ਹੋ ਗਿਆ ਸੀ ਠੀਕ ਹੈ ਜੀ ਤੇ ਹੁਣ ਅਸੀਂ ਉਹ ਸੰਸਕਾਰ ਕੀਤਾ ਜੀ ਪਰ ਉਹਦਾ ਚਿਹਰਾ ਜਿਹੜਾ ਉਹ ਘਰ ਦੇ ਕਿਸੇ ਵੀ ਮੈਂਬਰ ਨੂੰ ਦੇਖਣ ਬਾਅਦ ਨਹੀਂ ਮਿਲਿਆ ਕਿਉਂਕਿ ਉਹ ਜਿਹੜਾ ਉਹਨੂੰ ਪੇਟਿਆ ਉਹ ਤੋਂ ਬਾਹਰ ਕੀੜੇ ਚੱਲਦੇ ਸੀ ਜਿਸ ਕਰਕੇ ਉਹਨੂੰ ਦੇਖ ਨਹੀਂ ਸਕੇ ਪਿੱਛੇ ਸੰਦੀਪ ਕਿਨੂੰ ਕਿ ਤੂੰ ਛੱਡ ਗਿਆ ਫੈਮਲੀ ਦੇ ਵਿੱਚ ਪਿੱਛੇ ਸੰਦੀਪ ਤੇ ਮੰਮੀ ਡੈਡੀ ਹੈ ਜੀ ਤੇ ਇੱਕ ਭੈਣ ਹੈ ਉਹਦੀ ਵਿਆਹੀ ਹੈ ਤੇ ਬਸ ਇਹ ਦੋ ਮੈਂਬਰ ਸੇ ਦੋ ਮੰਮੀ ਡੈਡੀ ਤੇ ਦੋ ਹੀ ਪਰਿਵਾਰ ਦੇ ਬੱਚੇ ਸੀ ਬੱਚਾ ਵਿਦੇਸ਼ ਜਾਂਦਾ ਘਰ ਨੂੰ ਸੁਧਾਰਨ ਦੇ ਲਈ ਉੱਥੇ ਅਜਿਹੀ ਗੱਲ ਹੋ ਜਾਂਦੀ ਹੈ ਕੀ ਮੰਨਦੇ ਹੋ ਤੁਸੀਂ ਇੱਥੇ ਕੋਈ ਕੰਮ ਨਹੀਂ ਮਿਲਿਆ ਜੀ ਤੇ ਫਿਰ ਪੈਸੇ ਪੁਛੇ ਕੱਟੇ ਕਰਕੇ ਇਹਨੂੰ ਮਤਲਬ ਜਾਨੀ ਕਿ ਬਾਹਰ ਭੇਜਿਆ ਸੀ ਕਰਜਾ ਲੈ ਕੇ ਤੇ ਪੌਣੇ ਤਿੰਨ ਸਾਲ ਦੇ ਬਾਅਦ ਮਤਲਬ ਇਹਨੂੰ ਆਹਾ ਸਭ ਆਪ ਰਿਹਾ ਜੀ ਤੇ ਕਦੀ ਇਹਦਾ ਫੋਨ ਨਹੀਂ ਆਇਆ ਸੀ ਤੇ ਕਹਿੰਦਾ ਜੀ ਮੈਂ ਬਿਲਕੁਲ ਠੀਕ ਠਾਕ ਆ ਮੈਨੂੰ ਕੋਈ ਤੰਗੀ ਨਹੀਂ ਪਰ ਅਚਾਨਕ ਹੀ ਆ ਪਹਾੜ ਦੇ ਪਿਆ ਜੀ ਕਿ ਪਤਾ ਨਹੀਂ ਆਪਣੇ ਇਹ ਉੱਥੋਂ ਕਮਰੇ ਦੇ ਵਿੱਚੋਂ ਸ਼ਾਮ ਨੂੰ ਬਾਜ਼ਾਰ ਨੂੰ ਗਿਆ ਗਰੋਸਰੀ ਲੈਣ ਵਾਸਤੇ ਕਿ ਜਦੋਂ ਮਾਰਕੀਟ ਚੋਂ ਵਾਪਸ ਆ ਰਿਹਾ ਤੇ 7:40 ਦੇ ਵਿੱਚ ਇਹ ਕਮਰੇ ਦੇ ਵਿੱਚੋਂ ਵਾਪਸ ਨਿਕਲ ਰਿਹਾ ਜੀ ਤੇ ਜਿਹੜਾ ਕਮਰਾ ਕੈਮਰੇ ਨੂੰ ਚੈੱਕ ਕੀਤੇ ਆ ਜੋ 7:40 ਬਿਰ ਤੇ ਇਹ ਵਾਪਸ ਆ ਰਿਹਾ ਜੀ ਆਪਣੀ ਈ-ਬਾਈਕ ਦੇ ਉੱਤੇ ਉਸ ਤੋਂ ਬਾਅਦ ਦਾ ਕੈਮਰੇ ਹੈ ਨਹੀਂ ਤੇ ਉੱਥੇ ਇਹਨੂੰ ਗਵਾਹ ਕਰ ਲਿਆ ਜੀ ਤੇ 8:00 ਵਜੇ ਇਹਦੇ ਆਪਣੂ ਜੀ ਨੇ ਫੋਨ ਕੀਤਾ ਤੇ ਉਸਲੇ ਦਾ ਫੋਨ ਬੰਦਾਂ ਲਾ ਕੇ ਆਈ 7:40 ਤੋਂ 8:00 ਵਜੇ ਤੱਕ 20 ਮਿੰਟ ਜਿੰਨਾ ਪੈਣੀ ਕੀ ਹਸਾ ਵਪਰਿਆ ਜੀ ਕਿ 37 ਬੋਡੀ ਲਾ ਪਤਾ ਹੋਈਓ ਸਾਨੂੰ ਇਹ ਤਿੰਨ ਅੱਠ ਨੂੰ ਮਿਲੀ ਆ ਜੀ ਸਰਕਾਰਾਂ ਤੋਂ ਕੀ ਮੰਗ ਕਰਦੇ ਇਹੀ ਮੰਗਦੇ ਆ ਕਿ ਜਾਨੀ ਕਿ ਜਿਹੜਾ ਕੰਮ ਹੁੰਦਾ ਇਹ ਨਾ ਹੋਵੇ ਲੋਕਾਂ ਦੀ ਗਰੀਬ ਜਿਹੜੇ ਬੱਚੇ ਬਾਹਰ ਜਾਂਦੇ ਆ ਨਾ ਮਰਨ ਤੇ ਸਾਨੂੰ ਵੀ ਜਿਹੜਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਜਿਹੜਾ ਬਰਾ ਛੋਟਾ ਆ ਬਹੁਤ ਗਰੀਬ ਆ ਤੇ ਜਿਹੜੀ ਘਰ ਦੀ ਹਾਲਤ ਆ ਉਹ ਵੀ ਬੜੀ ਖਸਤਾ ਆ ਤੇ ਉਦਾਂ ਵੀ ਉਹਦੀ ਆਪਣੀ ਜਿਹੜੀ ਹੈਗਾ ਥਿਲੂ ਹਾਲਤ ਵੀ ਹੋਣੀ ਕਿ ਮਾਰੀ ਗਈ ਤੇ ਉਹਦੀ ਕੋਈ ਮਾਲੀਸ਼ਾ ਤਾਂ ਕੀਤੀ ਜਾਵੇ ਤੇ 30 ਸਾਲ ਦੀ ਉਮਰ ਸੀ ਜੀ ਆਇਆ ਸੀ ਨਹੀਂ ਕੋਹਰਾ ਸਿਗਾ ਜੀ ਹੁਣ ਅਸੀਂ ਤੱਕਦੇ ਸੀ ਸਾਨੂੰ ਚਾਹ ਸੀ ਕਿ ਸਾਡਾ ਬੇਟਾ ਆਊਗਾ ਅਸੀਂ ਉਹਦਾ ਵਿਆਹ ਕਰਾਂਗੇ ਇਹਨੂੰ ਕੀ ਦੇਖ ਕੇ 2 ਮਹੀਨੇ ਚ ਵਿਆਹ ਕਰ ਦਵਾਂਗੇ ਠੀਕ ਤੇ ਆਪਾਣਾ ਵਰਤ ਗਿਆ ਜੀ ਕਿ ਪਰਿਵਾਰ ਦਾ ਦੀਵਾ ਬੁਝ ਗਿਆ ਬੁਢਾਪੇ ਦਾ ਡੰਡਾ ਟੁੱਟ ਗਿਆ ਸਾਰਾ ਟੁੱਟ ਗਿਆ ਜੀ ਬਹੁਤ ਜਿਆਦਾ ਨਹੋਣੀ ਹੋਈ ਹੈ ਜਿਹਨੂੰ ਜ਼ਿੰਦਗੀ ਵਰਪ ਲਾਇਆ ਨਹੀਂ ਜਾ ਸਕਦਾ ਜੀ ਕੀ ਨਾਮ ਹੈ ਤੁਹਾਡਾ ਜੀ ਮੈਂ ਜੀ ਕਾਬਲ ਸਿੰਘ ਮਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਜ਼ਿਲ੍ਹਾ ਅਮਰਸਰ ਤੋਂ ਪਾਕਿਸਤਾਨ ਦੀਪ ਦੇ ਸੰਸਕਰਤੇ ਆਏ ਹੋ ਕੀ ਕਾਰਨ ਬਣਿਆ ਅੱਜ ਅਸੀਂ ਉਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਸਲੇਮਪੁਰ ਆ ਉੱਥੇ ਸੰਦੀਪ ਸੈਣੀ ਜੀ ਸਾਡੇ ਬੇਟੇ ਵਾਂਗ ਹੀ ਇਟਲੀ ਵਿੱਚ ਗਿਆ ਸੀਗਾ ਕੋ 2 ਸਾਲ ਦਸਦੇ ਉਹਦੇ ਪੇਰੈਂਟਸ ਦਸਦੇ ਆ ਪੌਣੇ 3 ਸਾਲ ਹੋ ਗਏ ਇੱਥੇ ਗਏ ਨੂੰ ਆਪਣਾ ਕੰਮ ਕਾਜ ਕਰਦਾ ਸੀ ਆਪਣਾ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਵਾ ਉਹ ਉੱਥੇ ਗਿਆ ਵਾ ਉੱਥੇ ਪਤਾ ਨਹੀਂ ਲੱਗਿਆ ਕੀ ਗੱਲ ਬਣੀ 6 ਬੇਟੇ ਉੱਥੇ ਗੁੰਮ ਹੋਏ ਸਾਡੇ ਇੰਡੀਅਨ ਦੇ ਜਾਨੀਏ ਪੰਜਾਬੀ ਸਾਡੇ ਪੰਜਾਬ ਦੇ ਰਹਿਣ ਵਾਲੇ ਬਸਨੀਕ ਜਿਹੜੇ ਸਾਡੇ ਰੋਜੀ ਰੋਟੀ ਵਾਸਤੇ ਜਾਂਦੇ ਨੇ ਉਹ 6 ਗੁੰਮ ਹੋਇਆ ਉਹਦੇ ਵਿੱਚ ਇੱਕ ਇਹ ਸੀਗਾ ਸੰਦੀਪ ਸੈਣੀ ਜੀ ਜਿਹਦੀ ਅੱਜ ਇੱਥੇ ਡੈੱਡ ਬੋਡੀ ਪਹੁੰਚੀ ਆ ਬੜੀ ਦੁੱਖ ਦੀ ਖਬਰ ਆ ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਆ ਮੇਰਾ ਬੇਟਾ ਹਰਮਨਦੀਪ ਸਿੰਘ ਪੁੱਤਰ ਸਰਦਾਰ ਕਾਬਿਲ ਸਿੰਘ ਨਜ਼ਦੀਕ ਟਾਰੀਵਾਂਗਾ ਵੱਡਾ ਰਮਰਸਰ ਇਹ 6 ਸਾਲ ਤੋਂ ਇਟਲੀ ਰੋਮਾ ਸ਼ਹਿਰ ਦਾ ਲਾਤੀਨਾ ਜ਼ਿਲ੍ਹਾ ਮਾਰੀਆ ਬਾਰ ਦੇ ਵਿੱਚ 890 ਨੰਬਰ ਜਿਹੜਾ ਟੈਂਪੋ ਆ ਉਹਦੇ ਵਿੱਚ ਕੰਮ ਕਰਦਾ ਸੀਗਾ ਤੇ ਇਹਦੇ ਨਾਲ ਆ ਬੁੰਡਾ ਬਲਜਿੰਦਰ ਸਿੰਘ ਆ ਬਲਜਿੰਦਰ ਸਿੰਘ ਮੁੰਡਾ ਵਾ ਦਦੋਵਾਲ ਪਿੰਡ ਦਾ ਇਹਦੇ ਨਾਲ 6 ਸਾਲ ਕੰਮ ਕਰਦਾ ਆ ਲਗਾਤਾਰ ਇੱਕ ਡੇਰੀ ਜੀ ਇੱਕ ਕਮਰੇ ਦੇ ਸੌਂਦੇ ਇੱਕ ਰਸੋਈ ਵਿੱਚ ਖਾਣਾ ਖਾਂਦੇ ਸੀਗੇ 6 ਘੰਟੇ ਵਿੱਚ ਆਪਣਾ ਸਫ਼ਰ ਕਰ ਲੀਏ ਟ੍ਰੇਨ ਵਿੱਚ ਤੇ ਯਾਰੀ ਦੋਸਤੀ ਪੈ ਗਈ 6 ਮਹੀਨੇ ਆਪਾਂ ਕਿਸੇ ਰਿਸ਼ਤੇਦਾਰ ਕੋਰੇ ਵੀ ਇਹੋ ਜੀ ਯਾਰੀ ਦੋਸਤੀ ਪੈਦੀ ਆ ਇਸ ਮੁੰਡੇ ਦੇ ਨਾਲ 6 ਸਾਲ ਰਿਹਾ ਵਾ ਇਹਨੇ ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਅੰਕਲ ਜੀ ਤੁਹਾਡਾ 22 ਜੁਲਾਈ ਦਾ ਬੇਟਾ ਹਰਮਨਦੀਪ ਗੁੰਮ ਹੋਇਆ ਵਾ ਤੁਹਾਨੂੰ ਕੋਈ ਫੋਨ ਆਇਆ ਕਿ ਨਹੀਂ ਜਦੋਂ ਅਸੀਂ ਇਹਨੂੰ ਫੋਨ ਕਰਦੇ ਹਾਂ ਇਹ ਕਹਿੰਦਾ ਤੁਸੀਂ ਮੈਨੂੰ ਧਮਕੀਆਂ ਦੇਂਦੇ ਜੀ ਇਸ ਮੁੰਡੇ ਦੀ ਲੈਂਗੁਏਜ ਇਹ ਆ ਇਹ ਸਾਡੇ ਬੇਟੇ ਨੂੰ ਇਹ ਮੁੰਡਾ ਬਲਜਿੰਦਰ ਸਿੰਘ ਜੋ ਦੱਦੋਵਾਲ ਪਿੰਡ ਦਾ ਵਾ 800 ਰੁਪਿਆ ਪੇਹ ਦਿੰਦਾ ਸੀ ਮਹੀਨੇ ਦੀ ਪਹਿਲਾਂ ਆਪ ਲੈਣੀ ਫਿਰ ਇਸ ਮੁੰਡੇ ਨੂੰ ਪਾਉਣੀ ਸਾਡੇ ਘਰ ਵਿੱਚ ਇਸ ਮੁੰਡੇ ਨੇ ਚਾਰ ਵਾਰ ਲੜਾਈ ਪੁਆਈ ਵੀ ਤੂੰ ਕੋਠੀ ਪਾ ਕੇ ਤੇ ਤੇਰਾ ਘਰ ਵਿੱਚ ਕੀ ਮਿਲਣਾ ਤੂੰ ਪੈਸੇ ਸਾਰੇ ਘਰ ਨਾਲ ਭੇਜੇ ਅਗਰ ਜਦੋਂ ਤੂੰ ਪੰਜਾਬ ਜਾਏਗਾ ਇੰਡੀਆ ਜਾਏਗਾ ਉਦੋਂ ਪੈਸੇ ਸਾਰੇ ਲੈ ਕੇ ਜਾਵੀਂ ਜਦੋਂ ਸਾਡੇ ਬੇਟੇ ਦੇ ਹੁਣ ਕਾਗਜ਼ ਪੱਤਰ ਪੱਕੇ ਬਣ ਗਏ ਆ ਇਸ ਬੇਟੇ ਸਾਡੇ ਦੇ ਪੱਕੇ ਕਾਗਜ਼ ਪੱਤਰ ਬਣ ਗਏ ਆ ਸਾਰਾ ਕੁਝ ਤਿਆਰ ਹੋ ਗਿਆ ਪੱਕਾ ਪੀਅਰ ਹੋ ਗਿਆ ਇਹਨੇ ਪੰਜਾਬ ਆਉਣ ਵਾਸਤੇ ਕੀ ਤਾਨੂੰ ਕਿਹਾ ਹੋਊਗਾ ਵੀ ਮੈਨੂੰ ਪੈਸੇ ਦੇ ਤੇ ਮੈਂ ਆਪਣੇ ਪੰਜਾਬ ਮਾਤਾ ਪਿਤਾ ਕੋਲ ਜਾਣਾ ਆਪਣੇ ਪਰਿਵਾਰ ਵਿੱਚ ਜਾਣਾ ਤੇ ਇਸ ਨੇ ਇਸ ਬੱਚੇ ਨੂੰ ਲਾਪਤਾ ਕਰ ਦਿੱਤਾ ਮੈਂ ਭਾਰਤ ਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਆਪਦੇ ਚੈਨਲ ਦੇ ਮਾਧਿਅਮ ਰੇ ਬੇਨਤੀ ਕਰਦਾ ਵਿਦੇਸ਼ ਮੰਤਰਾਲੇ ਨੂੰ ਕਿ ਸਾਡੇ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਪਿੰਡਾਂ ਵਿੱਚੋਂ ਆਪਣੀ ਜ਼ਮੀਨ ਗਹਿਣੇ ਪਾ ਕੇ ਰਿਸ਼ਤੇਦਾਰਾਂ ਦੇ ਪੈਹੇ ਫੜ ਕੇ ਬਾਹਰ ਜਾਂਦੇ ਇੰਡੀਆ ਦੀ ਪੂੰਜੀਪਤੀ ਤੇ ਹਮਾਲਕ ਤੇ ਹੈ ਨਹੀਂ ਕਿ ਜਿਹੜੇ ਅਸੀਂ ਭੇਜ ਦਵਾਂਗੇ ਬੱਚੇ ਤੇ ਰੋਜੀ ਰੋਟੀ ਕਮਾਉਣ ਵਾਸਤੇ ਜਾ ਰਹੇ ਜਿਹੜੇ ਸਾਡੇ ਪੁਰਾਣੇ ਗਏ ਹੋਏ ਸਾਡੇ ਹੀ ਲੋਕ ਪੰਜਾਬੀ ਇਹਨਾਂ ਬੱਚਿਆਂ ਨੂੰ ਜਿੱਦਰਾ ਇਦਰਾ ਪਰਦੇਸੀ ਆਉਂਦੇ ਨੇ ਤੇ ਪਰਦੇਸੀ ਨੇ ਅਸੀਂ ਇੱਕ ਚੁੱਕ ਇੱਕ ਡੇਰੀ ਦੇ ਦੂਜੀ ਡੇਰੀ ਦੇ ਭੇਜਦੇ ਦੂਜੀ ਡੇਰੀ ਦੂਜੀ ਡੇਰੀ ਦੇ ਭੇਜਦੇ ਨੇ ਆ ਇਸੇ ਤਰ੍ਹਾਂ ਸਾਡੇ ਪੰਜਾਬੀ ਉਧਰ ਸਾਡੇ ਬੱਚਿਆਂ ਨਾਲ ਖਲਵਾੜ ਕਰ ਰਿਹਾ ਇਹ ਨਹੀਂ ਹੋਣਾ ਚਾਹੀਦਾ ਅੰਬੈਸੀਆਂ ਦਾ ਕੀ ਰੋਲ ਤੁਹਾਨੂੰ ਹੁਣ ਤੱਕ ਨਾ ਜਗਾਇਆ ਵੇਖੋ ਜੀ ਮੇਰੀ ਜਿਹੜੀ ਭਾਰਤੀ ਮੈਸੀ ਆ ਉਹਦੇ ਵਿੱਚ ਰੋਮਾਂ ਦੇ ਵਿੱਚ ਉਹਦੇ ਨਾਲ ਗੱਲਬਾਤ ਹੋਈ ਆ ਉਹਨੇ ਮਨੇ ਇਹੋ ਕਹੇ ਆ ਵੀ ਤੁਹਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਕੁਆਰੀ ਚੱਲ ਰਹੀ ਆ ਕੋਈ ਸਾਨੂੰ ਸੀਸੀ ਫੋਟੋ ਜਿਪ ਨਹੀਂ ਦਿੱਤੀ ਕੋਈ ਸਾਨੂੰ ਉਹਦਾ ਵਿਖਾਇਆ ਨਹੀਂਗਾ ਵੀ ਇਹ ਕਿਧਰ ਨੂੰ ਗਿਆ ਕਿਧਰ ਨੂੰ ਗਿਆ ਕੋਈ ਡੇਰੀ ਦਾ ਨਹੀਂ ਵਿਖਾਇਆ ਵੀ ਇਹ ਮਾਲਕ ਨੂੰ ਪੁੱਛ ਗਿਸ਼ ਹੋਈ ਆ ਜਾਂ ਨਹੀਂ ਹੋਈ ਸਾਡੇ ਤੇ ਬੱਚੇ ਦਾ ਗਵਾਹ ਹੋਣ ਦਾ ਕਾਰਨ ਹੀ ਬਲਜਿੰਦਰ ਸਿੰਘ ਆ ਕਿ ਸਾਡੇ ਘਰ ਤਿੰਨ ਵਾਰਾਂ ਲੜਾਈ ਹੋਈ ਉਹਨੇ ਪਾਈ ਵੀ ਤੇਰਾ ਭਰਾ ਜਿਹੜਾ ਵੱਡਾ ਭਰਾ ਉਹਦਾ ਮੇਰਾ ਵੱਡਾ ਬੇਟਾ ਫੌਜ ਵਿੱਚ ਆ ਹਰਮਨਦੀਪ ਨੇ ਕਹਿੰਦਾ ਤੇਰਾ ਵੱਡਾ ਭਰਾ ਫੌਜ ਵਿੱਚ ਆ ਉਹ ਦਾੜੀ ਕਟਾਉਂਦਾ ਵਾ ਤੇ ਤੂੰ ਗੁਰਸੇਖਿਆ ਤੁਹਾਡੇ ਘਰ ਦਾ ਕੀ ਰੂਲ ਐ ਦੋ ਸਾਲ ਮੇਰਾ ਬੇਟਾ ਇੱਕ ਦੂਜੇ ਨਾਲ ਬੋਲੇ ਨਹੀਂ ਗੇ ਇਸੇ ਇਸੇ ਬਲਜਿੰਦਰ ਦੇ ਕਹਿਣ ਤੇ ਤੁਸੀਂ ਬਲਜਿੰਦਰ ਦੇ ਘਰ ਤੱਕ ਪਹੁੰਚ ਕੀਤੀ ਬਲਜਿੰਦਰ ਦੇ ਭਰਾ ਨਾਲ ਹੀ ਗੱਲਬਾਤ ਕੀਤੀ ਉਹ ਕਹਿੰਦਾ ਮੇਰਾ ਭਰਾ ਤੇ ਮੇਰੇ ਨਾਲ ਗੱਲ ਹੀ ਨਹੀਂ ਕਰਦਾ ਮੇਰਾ ਮੈਂ ਅੱਡ ਬਾਹ ਰਿਆਂ ਮਦਰ ਸਾਡੀ ਜਿਹੜੀ ਆ ਹਾਰਟ ਅਟੈਕ ਦੀ ਮਰੀਜ਼ ਹੈ ਉਹ ਮੰਜੇ ਦੇ ਪਈ ਹੈ ਭੈਣਾਂ ਸਾਡੀਆਂ ਵਿਆਹੀਆਂ ਹੋਈਆਂ ਵਾ ਤੇ ਉਹਨੇ ਸਾਨੂੰ ਅੱਗੋਂ ਇਹ ਗੱਲ ਜਦੋਂ ਅਸੀਂ ਗੱਲ ਕਰਦੇ ਹਾਂ ਬਲਜਿੰਦਰ ਨਾਲ ਬਾਹਰ ਉਹ ਸਾਨੂੰ ਗੁਤਮਕੀਆਂ ਦਿੰਦਾ ਵਾ ਕੀ ਮੰਗ ਕੀ ਕਰਦੇ ਹਾਂ ਮੰਗ ਅਸੀਂ ਭਾਰਤ ਸਰਕਾਰ ਤੋਂ ਇਹੋ ਗੱਲ ਕਰਦੇ ਹਾਂ ਪੰਜਾਬ ਸਰਕਾਰ ਤੋਂ ਇਹ ਗੱਲ ਕਰਦੇ ਹਾਂ ਵਿਦੇਸ਼ ਮੰਤਰਾਲੇ ਤੋਂ ਗੱਲ ਕਰਦੇ ਹਾਂ ਵੀ ਸਾਡੇ ਬੱਚੇ ਜਿਹੜੇ ਇੰਡੀਅਨ ਦੇ ਪੰਜਾਬ ਦੇ ਰੋਜੀ ਰੋਟੀ ਵਾਸਤੇ ਵਿਦੇਸ਼ਾਂ ਵਿੱਚ ਰੋਟੀ ਕਮਾ ਤੇ ਉਹ ਇਸ ਤਰ੍ਹਾਂ ਲਾਪਤਾ ਹੋ ਰਹੇ ਇਹੋ ਜੀ ਗੱਲ ਨਹੀਂ ਹੋਣੀ ਚਾਹੀਦੀ ਇਹਦੇ ਬਾਰੇ ਕੋਈ ਸਖਤ ਤੋਂ ਸਖਤ ਸਟੈਂਡ ਲੈਣਾ ਚਾਹੀਦਾ ਭਾਰਤੀ ਸਰਕਾਰ ਨੂੰ